ਤੁਹਾਡੇ ਵੱਲੋਂ ਬਹੁਤ ਗੁੱਸੇ ਦੇ ਵਿੱਚ ਨੀਂਹ ਪੱਥਰ ਤੋੜਿਆ ਗਿਆ, ਤੁਹਾਡੇ ਵੱਲੋਂ ਰੱਖਿਆ ਗਿਆ ਨੀਂਹ ਪੱਥਰ ਹੀ ਤੋੜਿਆ ਗਿਆ, ਇਹ ਕਹਿ ਕੇ ਮੁਲਾਜ਼ਮ ਸੁਣਦੇ ਨਹੀਂ ਹੈਗੇ। ਆਮ ਜਨਤਾ ਦੀ ਇਹੀ ਗੱਲ ਹੈ, ਇਹੀ ਸਵਾਲ ਹੈ, ਜੇ ਮੁਲਾਜ਼ਮ ਵਿਧਾਇਕਾਂ ਦੀ ਨਹੀਂ ਸੁਣਨਗੇ, ਆਮ ਜਨਤਾ ਕਿੱਥੋਂ ਐਕਸਪੈਕਟ ਕਰੇਗੀ ਕਿ ਸਾਡੀ ਸੁਣਵਾਈ ਹੋਵੇਗੀ?
ਜੋ ਮੈਂ ਪੱਥਰ ਤੋੜਿਆ, ਉਹ ਇਸ ਕਰਕੇ ਤੋੜਿਆ ਕਿ ਮੈਂ ਜਿਹੜਾ ਚਾਵਾਂ ਤੇ ਰੀਝਾਂ ਦੇ ਨਾਲ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੇ ਰਲ ਕੇ ਉਹ ਪੱਥਰ ਇਸ ਕਰਕੇ ਲਾਇਆ ਸੀ ਕਿ ਭਾਈ ਸਾਡੇ ਬੁੱਢਾ ਨਾਲਾ ਸਾਫ਼ ਹੋਵੇ। 650 ਕਰੋੜ ਚੋਂ 588 ਕਰੋੜ ਇਹ ਠੇਕੇਦਾਰ ਖਿਲਾੜੀ ਕੰਪਨੀ ਨੂੰ ਦੇਈ ਬੈਠੇ ਆ।
ਅੱਛਾ ਜੀ।
34 ਕਰੋੜ ਰੁਪਇਆ AMC, annual maintenance charges, ਉਹ ਦੇਈ ਬੈਠੇ ਆ। ਤੁਸੀਂ ਇਹ ਦੇਖੋ ਵੀ 600 ਕਰੋੜ, 625 ਕਰੋੜ ਬੰਦਾ ਲੈ ਗਿਆ ਤੇ ਕੰਮ ਧੇਲੇ ਦਾ ਨਹੀਂ ਹੋਇਆ, ਤੇ ਅਸੀਂ ਲੋਕਾਂ ਨੂੰ ਕੀ ਜਵਾਬਦੇਹ ਆ?
ਬਿਲਕੁਲ।
ਠੀਕ ਹੈ, ਤੇ ਫਿਰ ਗੁੱਸਾ ਆਏਗਾ ਨਾ?
ਬਿਲਕੁਲ।
ਫਿਰ ਗੁੱਸੇ 'ਚ ਮੈਂ ਕੀ ਕਹਿੰਦਾ, ਮੈਂ ਕਿਹਾ ਜੇ ਮੈਂ ਕੰਮ ਹੀ ਨਹੀਂ ਕਰਾ ਪਾਇਆ, 600 ਕਰੋੜ ਰੁਪਈਆ ਵੀ ਲੈ ਗਏ, ਕੱਲ੍ਹ ਨੂੰ ਤਾਂ ਲੋਕ ਮੈਨੂੰ ਕੁੱਟਣਗੇ।
ਗੱਲ ਕਰੀਏ ਆਪਾਂ ਪਾਰਟੀ ਦੀ, ਆਮ ਆਦਮੀ ਪਾਰਟੀ ਸਰਕਾਰ ਕਿਵੇਂ ਚੱਲ ਰਹੀ ਹੈ?
ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਹੁਤ ਅੱਛੀ ਚੱਲ ਰਹੀ ਹੈ। ਕੱਲ੍ਹ ਨੂੰ 5 ਸਾਲ ਬਾਅਦ ਜਦੋਂ ਅਸੀਂ ਜਨਤਾ ਦੀ ਕਚਹਿਰੀ ਜਾਣਾ, ਤਾਂ ਅਸੀਂ ਹਰ